ਕੋਟ ਭਾਈ ਤੇ ਕਿੱਲਿਆਂ ਵਾਲੀ। ਇਹ ਟਾਸ ਹੋ ਗਈ ਨਾ ਗਗਨ, ਕੋਟ ਭਾਈ ਤੇ ਕਿੱਲਿਆਂ ਵਾਲੀ।
ਵੀਰੇ ਫੋਨ ਸਾਇਲੈਂਟ ਰੱਖੀ। ਬਾਈ ਜੀ ਬੋਲਿੰਗ ਬਾਬਾ ਜੀ ਨੇ ਕਰਨੀ ਆ। ਸੌਰੀ ਬਾਈ ਜੀ, ਉਹ ਫੋਨ ਹੀਟ ਹੋ ਗਿਆ ਸੀ, ਉਹਦੇ ਕਰਕੇ ਬੰਦ ਹੋ ਗਿਆ। ਵੀਰੇ ਨਾ ਦੱਸ ਹੈਂ ਤੁਸੀਂ ਇੱਧਰ ਤੁਹਾਡਾ ਨਾ ਕਰਨਾ। ਦੋ ਮਿੰਟ ਰੁਕ, ਦੋ ਮਿੰਟ ਰੁਕ, ਠੰਡ ਲੱਗਣ
ਬਾਈ ਜੀ ਖੜੋ ਯਾਰ, ਚਲਾਈਏ ਮੈਚ ਆਪਾਂ।
ਪਾ ਦੇ
ਅਸਪਾਲਾਂ ਦੀ ਟੀਮ ਬਾਲਾਂ
ਬੋਤਲ ਹੀ ਰੱਖ ਜਾ ਇੱਥੇ। ਹੈਂ
ਦਿਓ ਯਾਰ, ਬਾਲਾਂ ਗਰਾਊਂਡ ਦੇ ਵਿੱਚ। ਮਣੀ ਚਲਾਈਏ ਯਾਰ ਮੈਚ ਆਪਾਂ। ਮੈਚ ਇਸ ਤੋਂ ਬਾਅਦ ਆਪਣੇ ਕੋਲ ਪੰਜ ਮੈਚ ਹੋਰ ਪਏ ਆ ਹਲੇ। ਕਰੀਏ ਸ਼ੁਰੂਆਤ ਆਪਾਂ ਮੁਕਾਬਲੇ ਦੀ। ਉਨਾਹਠ ਸਕੋਰ ਕਰਨੇ, ਘੱਟ ਸੱਠ ਦਾ ਟਾਰਗੇਟ ਜਿਹੜਾ ਸੈੱਟ ਹੋਇਆ ਹੈ ਚੌਵੀ ਬਾਲਾਂ ਦੇ ਵਿੱਚ, ਇੱਕ ਘੱਟ ਹੈ ਜੀ।
ਭਰ ਦੇ ਭਰ ਦੇ ਬਸ ਬਹੁਤ ਆ। ਹਾਂ ਵੀਰੇ
ਚਾਰ ਪਹਿਲੀ ਬਾਲ ਦੇ ਵਿੱਚ ਜੁੜ ਗਏ ਆ। ਪਹਿਲੀ ਬਾਲ ਦੇ ਵਿੱਚ ਚਾਰ ਸਕੋਰਾਂ ਦੇ ਵਾਧੇ ਹੋ ਗਏ ਆ। ਲੈ ਵੀ ਨਾ ਇੱਕ ਵਾਰੀ ਦੱਸਦੀ ਭਰਾ ਬਣ ਕੇ, ਨੌ ਸਟ੍ਰਾਈਕ ਤੇ ਕਿਹੜਾ ਮੁੰਡਾ ਤੇ ਦੂਜੇ ਪਾਸੇ ਕਿਹੜਾ ਹੈ, ਦੱਸੀ ਬਈ ਕੀ ਨਾਮ ਮੁੰਡਿਆਂ ਦਾ ਫਾਦਰ ਵਾਲਿਆ। ਲਓ ਇਧਰਲੇ ਪਾਸੇ ਗੋਪੀ ਬਾਲ ਪਾਉਣ ਦੇ ਲਈ ਤਿਆਰ ਹੈ। ਇੱਕ ਪਾਸੇ ਸਟ੍ਰਾਈਕ ਤੇ ਗੋਰਾ ਹੈ, ਨੌ ਸਟ੍ਰਾਈਕ ਤੇ ਕਹਿੰਦੇ ਲਾਭਾ ਮੇਰੇ ਮਿੱਤਰੋ, ਆਹ ਕਹਿੰਦੇ ਬਾਬਾ ਹੈ। ਖੇਡਦੇ ਕਹਿੰਦੇ ਮੈਦਾਨ ਦੇ ਵਿੱਚ ਜਿਹਨੇ ਫੀਲਡਿੰਗ ਬਹੁਤ ਸੋਹਣੀ ਕੀਤੀ ਹੈ ਔਰ ਖੇਡਦੇ ਗਰਾਊਂਡ ਦੇ ਵਿੱਚ ਗੋਪੀ ਮੁੰਡਾ ਪੁਲਸੀਆ ਕਹਿੰਦੇ ਬਾਲਾਂ ਪਾਉਂਦਾ ਹੈ ਖੇਡਦੇ ਕਹਿੰਦੇ ਗਰਾਊਂਡ ਦੇ ਅੰਦਰ। ਬਹੁਤ ਹੀ ਸੋਹਣਾ ਇਹ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਜਿਹੜਾ ਕਹਿੰਦੇ ਖੇਡਿਆ ਜਾ ਰਿਹਾ ਹੈ। ਵਾਧੂ ਮੈਚ ਹੈ, ਬਾਈ ਕਲੀਅਰ ਮੈਚ ਹੈ, ਗੱਲਾਂ ਹੋਣਗੀਆਂ। ਲਓ ਸਾਹਮਣੇ ਪੈਂਦੀ ਬਾਲ ਤੇ ਹਰਮਨ, ਬਹੁਤ ਸੋਹਣੀ ਫੀਲਡਿੰਗ ਹੈ ਮੁੰਡੇ ਦੀ। ਪਿਛਲੇ ਮੈਚ ਦੇ ਵਿੱਚ ਵੀ ਦੋ ਕਹਿ ਸਕਦੇ ਹਾਂ ਵੀ ਵਧੀਆ ਕੈਚ ਜਿਹੜੇ ਮੁੰਡੇ ਨੇ ਕੀਤੇ ਆ ਤੇ ਮੈਚ ਬਣਾਇਆ ਗੱਭਰੂ ਨੇ ਸਾਰੇ ਦਾ ਸਾਰਾ। ਇਧਰਲੇ ਪਾਸੇ ਗੋਪੀ ਬਾਲ ਪਾਉਣ ਦੇ ਲਈ ਫੇਰ ਤਿਆਰ ਹੈ। ਆ ਕਹਿੰਦੇ ਲਾਭਾ ਮੇਰੇ ਮਿੱਤਰੋ, ਬਾਦਲ ਦੀ ਕਹਿੰਦੇ ਧਰਤੀ ਹੈ ਔਰ ਸਾਹਮਣੇ ਕਰਨ ਦੇ ਲਈ ਨੌਜਵਾਨ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ। ਵੱਡਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਗੋਪੀ ਦੀ ਬਾਲ ਤੇ ਸਾਹਮਣੇ ਹੋ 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 ਬੱਲੇ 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 ਬੱਲੇ, ਹਿੱਟ ਭਾਰੀ ਹੈ ਤੇ ਰਨ ਜਿਹੜੇ ਛੇ ਮੁੰਡੇ ਨੇ ਜੋੜ ਦਿੱਤੇ ਆ। ਬਾਹਰ ਚਲੀ ਗਈ, ਪਾਰ ਹੋ ਗਈ ਬਾਲ। ਲੈ ਵੀ ਲਾ ਦੇ ਸ਼ੰਮੀ, ਪਤਾ ਲੱਗ ਜੂਗਾ ਤੇਰਾ। ਕੁਰਸੀ ਲੈ ਲੈ ਬਈ। ਕਿਆ ਬਾਤ ਹੈ, ਹਲਕਾ ਇੰਜ ਲੱਗਿਆ ਹੈ, ਇੱਕ ਸਕੋਰ ਹੋਰ ਜੋੜ ਦਿੱਤਾ ਹੈ। ਇੱਕ ਸਕੋਰ ਦਾ ਕਹਿੰਦੇ ਵਾਧਾ ਹੈ ਆਪਣੀ ਟੀਮ ਦੇ ਲਈ ਜਿਹੜਾ ਕਦੇ ਖਿਡਾਰੀਆਂ ਨੇ ਕਰ ਦਿੱਤਾ ਹੈ। ਵੀ ਮਾੜਾ ਖੇਡ ਕੇ ਖਿਡਾਰੀ ਹੁੰਦਾ ਤਕੜਾ, ਸਿੱਧਾ ਕੋਈ ਨਹੀਂ ਸਟਾਰ ਜੰਮਦਾ, ਤੇ ਜਿਹੜਾ ਰਾਤੋਂ ਰਾਤ ਬਣਨ ਨੂੰ ਫਿਰੇ ਸਟਾਰ, ਉਹ ਬੰਦਾ ਨਹੀਂ ਰਹਿੰਦਾ ਫਿਰ ਕਿਸੇ ਕੰਮ ਦਾ। ਨੀਲਾ ਵਾਲਾ ਮੋਹਣਾ ਗੱਲ ਸੱਚ ਲਿਖਦਾ ਤੇ ਬੰਦਾ ਹੌਲੀ ਹੌਲੀ ਬਾਬਾ ਜੀ ਪੌੜੀ ਚੜ੍ਹਨੀ ਸਿੱਖਦਾ, ਬੰਦਾ ਹੌਲੀ ਹੌਲੀ ਪੌੜੀ ਚੜ੍ਹਨੀ ਸਿੱਖਦਾ। ਲਓ ਸਾਹਮਣੇ ਖੇਡਦੇ ਕਦੇ ਮੈਦਾਨ ਦੇ ਅੰਦਰ ਇੱਕ ਤੋਂ ਦੋ ਸਕੋਰ ਬੜੀ ਤੇਜ਼ੀ ਨਾਲ ਮੁੰਡਿਆਂ ਨੇ ਪੂਰੇ ਕੀਤੇ ਆ। ਇੱਕ ਓਵਰ ਸਮਾਪਤ ਤੇ ਹਰਪ੍ਰੀਤ ਮਾਸਟਰ ਜੀ ਕਿੰਨੇ ਬਣ ਗਏ? ਚੌਦਾਂ ਬਣ ਗਏ। ਇਧਰਲੇ ਪਾਸੇ ਚੌਦਾਂ ਸਕੋਰ ਬਣ ਗਏ ਇੱਕ ਓਵਰ ਤੋਂ ਬਾਅਦ। ਆਓ ਜੀ ਅਗਲਾ ਬਾਲਰ ਜਲਦੀ ਦੇ ਨਾਲ।
ਨਿੰਦਰ ਆ ਵੀਰੇ, ਨਿੰਦਰ।
ਵੱਜ ਗਿਆ ਛੱਕਾ ਇਧਰਲੇ ਪਾਸੇ, ਨੂਰ ਆ ਗਿਆ ਕਦੇ ਮੇਰੇ ਮਿੱਤਰੋ। ਅਸ਼ਪਾਲਾਂ ਵਾਲਾ ਖੇਡਦੇ ਕਦੇ ਮੈਦਾਨ ਦੇ ਵਿੱਚ ਪਹਿਲੀ ਬਾਲ ਦੇ ਵਿੱਚ ਛੇ ਗੱਭਰੂਆਂ ਨੇ ਕਿਤੇ ਜੋੜ ਦਿੱਤੇ ਆ। ਲਾਭਾ ਸਾਹਮਣਾ ਕਰਨ ਲਈ ਜਿਹੜਾ ਕਹਿੰਦੇ ਤਿਆਰ ਬਰ ਤਿਆਰ ਹੈ। ਇੱਕ ਪਾਸੇ ਗੋਰਾ ਜੋੜੀ ਜਿਹੜੀ ਕਹਿੰਦੇ ਪਿੱਚ ਤੇ ਮੌਜੂਦ ਹੈ।
ਨਹੀਂ ਨਹੀਂ ਵੀਰੇ, ਬਾਈ ਮੈਚ, ਬਾਈ ਖਤਮ ਮੈਚ ਆ ਵੀਰੇ।
ਬਾਦਲ ਵਾਲੇ ਮੁੰਡੇ ਵੀ ਕਿਸੇ ਗੱਲੋਂ ਘੱਟ ਨਹੀਂ ਤੇ ਚਰਚੇ ਆ ਮੁੰਡਿਆਂ ਦੀ ਖੇਡ ਦੇ। ਵਾਈਡ ਹੋ ਗਈ ਬਾਲ, ਇਧਰਲੇ ਪਾਸੇ ਬਾਲ ਜਿਹੜੀ ਕਹਿੰਦੇ ਵਾਈਡ ਹੋ ਗਈ ਹੈ।
ਬਾਈ ਮੈਚ, ਬਾਈ ਖਤਮ, ਬਾਈ ਮੈਚ ਆ ਵੀਰੇ ਇਹ, ਬਾਈ ਖਤਮ ਕਰਨ ਵਾਲਾ।
ਇੱਧਰ ਸਾਡੇ ਬਾਈ ਅਰਸ਼ਦੀਪ ਫੌਜੀ ਤੇ ਨਾਲ ਇਧਰਲੇ ਪਾਸੇ ਬਾਈ ਸਾਡੇ ਹਰਪ੍ਰੀਤ ਮਾਸਟਰ ਜੀ, ਉਹਨਾਂ ਦਾ ਵੀ ਕਹਿੰਦੇ ਬਹੁਤ ਬਹੁਤ ਧੰਨਵਾਦ ਹੈ ਅੱਜ ਦੇ ਇਸ ਖੇਡ ਟੂਰਨਾਮੈਂਟ ਤੇ ਵਿਸ਼ੇਸ਼ ਤੌਰ ਤੇ ਜਿਹੜੇ ਕਹਿੰਦੇ ਪਹੁੰਚੇ ਹੋਏ ਨੇ।
ਇਸ ਤੋਂ ਅਗਲਾ ਵੀ ਇੱਕ ਵੀਰੇ ਬਾਈ ਖਤਮ ਵਾਲਾ ਮੈਚ ਆ।
ਪਿਆਰ ਹੈ ਕਹਿੰਦੇ ਸਾਡੀ ਸਾਰੀ ਪ੍ਰਬੰਧਕੀ ਕਮੇਟੀ ਦੇ ਨਾਲ, ਨਾਲ ਸਾਡੇ ਰਾਜਾ ਸੇਖੋਂ ਸਾਹਿਬ ਮੈਂਬਰ ਸਾਹਿਬ ਬੈਠੇ ਆ ਔਰ ਗਗਨ ਸੇਖੋਂ ਭਰਾ ਸਾਡਾ ਕੈਨੇਡਾ ਵਾਲਾ, ਜਗਮੀਤ ਵੀਰ ਹੈ ਸਾਡਾ ਆਸਟ੍ਰੇਲੀਆ ਵਾਲਾ, ਨਾਲ ਪਰਮਿੰਦਰ ਆਸਟ੍ਰੇਲੀਆ।
ਬਾਈ ਖਤਮ ਮੈਚ ਆ ਵੀਰੇ।
ਇਹਨਾਂ ਵੀਰਾਂ ਦੇ ਵੀ ਬਹੁਤ ਵੱਡੇ ਸਾਨੂੰ ਜਿਹੜੇ ਯੋਗਦਾਨ ਹੈ ਅੱਜ ਦੇ ਇਸ ਕੱਪ ਦੇ ਲਈ। ਲਓ ਸਾਹਮਣੇ ਨੂਰ ਬਾਲ ਪਾਉਣ ਦੇ ਲਈ ਤਿਆਰ ਹੈ, ਸਾਹਮਣਾ ਕਰਨ ਦੇ ਲਈ ਗੋਰਾ ਜਿਹੜਾ ਕਦੇ ਮੇਰੇ ਮਿੱਤਰੋ ਤਿਆਰੀ ਦੇ ਵਿੱਚ ਹੈ ਵੀ ਜਿਸਮ ਨੂੰ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫੇਰ ਜਾ ਕੇ ਯਾਰੋ ਚਰਚੇ ਹੁੰਦੇ ਵਿੱਚ ਜੱਗ ਦੇ। ਇੱਥੇ ਹੁਨਰਾਂ ਦੇ ਰੰਗ ਵਿਖਾਉਣੇ ਪੈਂਦੇ ਨੇ। ਰਨ ਵੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ, ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਰੰਗ ਵੇਖਿਆ ਨਹੀਂ ਜਾਂਦਾ ਗੋਰਾ ਤੇ ਕਾਲਾ, ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਹਾਂਜੀ, ਬਾਲ ਪਾਉਣ ਦੇ ਲਈ ਫੇਰ ਨੂਰ ਤਿਆਰ, ਹਿੱਟ ਭਾਰੀ, ਆਓ ਸਾਹਮਣੇ ਮੈਚ ਬਣਾਤਾ ਮੁੰਡਿਆਂ ਨੇ ਸਾਰੇ ਦਾ ਸਾਰਾ ਤੇ ਗੋਰੇ ਨੂੰ ਜਾਣਾ ਪੈਣਾ ਹੈ।
ਵੀਰੇ ਕੀ ਨਾ ਆਪਣਾ?
ਇਧਰਲੇ ਪਾਸੇ ਗੋਰੇ ਨੂੰ ਜਾਣਾ ਪੈਣਾ ਹੈ। ਆਓ ਜੀ, ਅਗਲਾ ਬੱਲੇਬਾਜ਼ ਲਾਈਵ ਵਾਲੇ ਕੋਲ ਆ ਕੇ ਬੈਠ ਜਾਓ ਮੇਰਾ ਭਰਾ ਬਣ ਕੇ। ਨੈਕਸਟ ਜਿਹੜਾ ਬੈਟਸਮੈਨ ਹੈ ਉਹ ਕਿਰਪਾ ਕਰਕੇ ਲਾਈਵ ਵਾਲੇ ਦੇ ਕੋਲ ਆ ਕੇ ਜ਼ਰੂਰ ਬੈਠ ਜਾਈਏ ਆਪਾਂ। ਲੈ ਵੀ ਮਣੀ, ਕੀ ਨਾ ਮੁੰਡੇ ਦਾ? ਕਰਨ। ਕੋਈ ਨਹੀਂ ਕੋਈ ਨਹੀਂ, ਮੈਚ ਖਿੱਚ ਕੇ ਕਰਾਈਏ ਥੋੜੇ ਆਪਾਂ, ਇਹ ਬੇਨਤੀ ਹੈ ਸਾਡੀ, ਚਲਾ ਕੇ ਰੱਖੀਏ ਮੁਕਾਬਲਾ, ਇਹ ਬੇਨਤੀ ਹੈ ਜੀ ਸਾਡੀ। ਇੱਧਰ ਨੂਰ ਦੀਆਂ ਬਾਲਾਂ ਨੇ, ਨੂਰ ਬਹੁਤ ਟੌਪ ਦੀਆਂ ਬਾਲਾਂ ਪਾਈ ਆਉਂਦਾ ਹੈ। ਪਿਛਲੇ ਮੈਚ ਦੇ ਵਿੱਚ ਵੀ ਵਾਪਸੀ ਕਰਵਾਈ ਹੈ ਟੀਮ ਦੀ ਤੇ ਆਹ ਮੈਚ ਦੇ ਵਿੱਚ ਵੀ ਵੱਡੀਆਂ ਆਸਾਂ ਉਮੀਦਾਂ ਨੇ ਨੂਰ ਤੋਂ। ਹੁਣ ਤੱਕ ਬਾਲਾਂ ਟੌਪ ਦੀਆਂ ਨੇ। ਕਰਨ ਸਾਹਮਣਾ ਕਰਨ ਦੇ ਲਈ ਤਿਆਰ ਹੈ, ਹਿੱਟ ਜ਼ੋਰਦਾਰ ਹੈ। ਆਓ ਸਾਹਮਣੇ ਵੱਜ ਗਿਆ ਛੱਕਾ। ਦੋ ਓਵਰ ਤੀਹ ਬਣ ਗਏ ਜੀ, ਪੰਦਰਾਂ ਰਹਿ ਗਏ, ਤੀਹ ਸਕੋਰ ਬਣ ਗਏ।
ਤੀਹ ਹੋ ਗਏ।
ਤੇ ਇਧਰਲੇ ਪਾਸੇ ਮੇਰੇ ਖਿਆਲ ਦੇ ਵਿੱਚ ਉਨਾਹਠ ਕਰਨੇ ਆ ਤੇ ਉਨੱਤੀ ਰਹਿ ਗਏ।
ਤੀਹ ਤੀਹ ਤੀਹ।
ਪੰਦਰਾਂ ਪੰਦਰਾਂ ਓਵਰ ਦੇ ਕਹਿੰਦੇ ਬਈ, ਚਾਰ ਓਵਰਾਂ ਦਾ ਮੈਚ ਹੈ, ਪੰਦਰਾਂ ਪੰਦਰਾਂ ਦੋ ਓਵਰਾਂ ਦੇ ਵਿੱਚ।
ਰਮਨ ਆ ਗਿਆ।
ਜਿਵੇਂ ਤੀਹ ਬਣ ਗਏ, ਉਨੱਤੀ ਰਹਿ ਗਏ, ਬਾਰਾਂ ਬਾਲਾਂ ਪੰਜ ਛੱਕੇ। ਬਾਰਾਂ ਬਾਲਾਂ ਦੇ ਵਿੱਚ ਪੰਜ ਛੱਕੇ ਚਾਹੀਦੇ ਆ ਮੈਚ ਨੂੰ ਜਿੱਤਣ ਦੇ ਲਈ। ਬਾਰਾਂ ਬਾਲਾਂ ਦੇ ਵਿੱਚ ਪੰਜ ਛੱਕੇ ਜਿਹੜੇ ਮਾਰਨੇ ਪੈਣਗੇ ਇਧਰਲੇ ਪਾਸੇ ਬਾਦਲ ਦੀ ਟੀਮ ਨੂੰ ਮੈਚ ਨੂੰ ਜਿੱਤਣ ਦੇ ਲਈ। ਆ ਵੀ ਰਮਨੇ ਚਲਾਈਏ ਮੈਂ ਜਲਦੀ ਦੇ ਨਾਲ, ਦੂਜੇ ਓਵਰ ਦੀ ਸ਼ੁਰੂਆਤ ਕਰੀਏ ਆਪਾਂ। ਤੀਜੇ ਦੀ ਸ਼ੁਰੂਆਤ ਜਿਹੜੀ ਕਿਤੇ ਹੋਣ ਲੱਗੀ ਹੈ। ਰਮਨ ਪਹਿਲਾ ਓਵਰ ਗੋਪੀ ਨੇ ਪਾਇਆ, ਉਸ ਤੋਂ ਬਾਅਦ ਨੂਰ, ਤੇ ਇਧਰਲੇ ਪਾਸੇ ਹੁਣ ਰਮਨ ਆ ਗਿਆ। ਹੁਣ ਬਾਰਾਂ ਬਾਲਾਂ ਦੇ ਵਿੱਚ ਉਨੱਤੀ ਰਹਿ ਗਏ ਮੈਚ ਨੂੰ ਕਹਿੰਦੇ ਜਿੱਤਣ ਦੇ ਲਈ। ਇਸ ਤੋਂ ਅਗਲਾ ਮੈਚ ਹੈ ਵੀਰੇ ਕਿੱਲਿਆਂ ਵਾਲੀ ਤੇ ਕੋਟ ਭਾਈ। ਇਹ ਵੀ ਟੀਮਾਂ ਆਪਣੀ ਤਿਆਰੀ ਰੱਖੋ ਜੀ। ਇਸ ਤੋਂ ਬਾਅਦ ਕਿੱਲਿਆਂ ਵਾਲੀ ਤੇ ਕੋਟ ਭਾਈ ਦੀਆਂ ਟੀਮਾਂ। ਇਹ ਕਹਿੰਦੇ ਲਾਭਾ ਹੈ ਮੇਰੇ ਮਿੱਤਰੋ ਬਾਦਲ ਦੀ ਧਰਤੀ ਦਾ, ਜਿਹਨੇ ਕਦੇ ਭਰ ਕੇ ਹਿੱਟ ਮਾਰੀ ਹੈ ਛੇ ਦੇ ਵਾਧੇ। ਬਾਲਾਂ ਦਿਓ ਜੀ, ਬਾਲਾਂ ਬਾਲਾਂ ਹੋਰ ਚੈੱਕ ਕਰ ਲਓ ਬਈ ਇੱਥੋਂ। ਬਾਈ ਜੀ ਉਹ ਬਾਲ ਲੈ ਕੇ ਆਓ ਜੀ, ਉਹ ਬਾਲ ਭੇਜੋ ਬਾਈ ਜਿਹੜੀ ਹੁਣ ਗਈ ਹੈ। ਮੁੰਡੇ ਕਹਿੰਦੇ ਉਹ ਬਹੁਤ ਜਾਂਦੀ ਹੈ ਬਾਲ, ਉਹ ਭੇਜ ਦਿਓ ਜੀ। ਬਾਲਾਂ ਕਰਕੇ ਮੈਚ ਜਿਹੜਾ ਨਾ ਰੋਕੀ ਆਪਾਂ। ਬਾਲ ਫੇਰ ਹਵਾ ਦੇ ਵਿੱਚ ਹੈ। ਹਰਮਨ ਹਰਮਨ ਹਰਮਨ, ਹਾਇਓ ਮੇਰੇ ਰੱਬਾ, ਕਿਆ ਬਾਤ ਹੈ। ਮੈਂਬਰ ਸਾਹਿਬ ਨੇ ਹੁਣ ਤਾੜੀ ਮਾਰੀ ਹੈ ਔਰ ਖੇਡਦੇ ਕਦੇ ਗਰਾਊਂਡ ਦੇ ਵਿੱਚ। ਲੈ ਵੀ ਹਰਮਨਾ, ਤੇਰੇ ਤੋਂ ਗਲਤੀ ਦੀ ਆ ਉਮੀਦ ਨਹੀਂ ਸੀ ਵੀ ਕੈਚ ਜਿਹੜਾ ਛੱਡ ਦੇਗਾ, ਪਰ ਸਾਹਮਣੇ ਕੈਚ ਜਿਹੜਾ ਕਿਤੇ ਡ੍ਰੌਪ ਹੋਇਆ ਹੈ। ਪੈਂਦੀ ਬਾਲ ਫੇਰ ਤੇ ਹੋ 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 ਬੱਲੇ। ਹੁਣ ਕਹਿੰਦੇ ਘਰੇ ਘਰ ਤੱਕ ਛੱਡ ਕੇ ਆਉਣਗੇ ਮੁੰਡੇ। ਛੱਡੇ ਕੈਚ ਤੰਗ ਕਰਨਗੇ ਜ਼ਰੂਰ, ਛੱਡੇ ਕੈਚ ਤੰਗ ਕਰਨਗੇ ਜ਼ਰੂਰ। ਇਹ ਵੀ ਟੱਪ ਗਈ ਬਾਲ, ਲੰਘ ਬਾਈ। ਬਾਈ ਲੈ ਕੇ ਆਓ ਬਾਲ ਯਾਰ ਜਿਹੜੀ ਬਾਹਰ ਗਈ ਹੈ, ਲੈ ਆਓ ਮੇਰਾ ਭਰਾ। ਆਓ ਸਾਹਮਣੇ ਵੱਜ ਗਿਆ ਛੱਕਾ।
ਦਸ
ਠੀਕ ਹੈ ਜੀ। ਰਮਨ ਗਿਆਰਾਂ ਰਹਿ ਗਏ, ਉਣੰਜਾ ਬਣ ਗਏ।
ਗਿਆਰਾਂ ਰਹਿ ਗਏ, ਤੀਜਾ ਓਵਰ ਹੀ ਆ ਹਾਲੇ ਤੱਕ ਤੇ ਚੌਥਾ ਨਹੀਂ ਪੈਣ ਦਿੰਦੇ ਮੇਰੇ ਖਿਆਲ ਦੇ ਵਿੱਚ। ਆਓ ਸਾਹਮਣੇ ਪੈਂਦੀ ਬਾਲ ਫੇਰ ਚਾਰ ਸੱਤ ਰਹਿ ਗਏ ਬਾਈ ਜੀ। ਆਓ ਜੀ ਕੋਟ ਭਾਈ ਤੇ ਕਿੱਲਿਆਂ ਵਾਲੀ, ਇਹ ਟੀਮਾਂ ਆ ਜਾਓ। ਕੋਟ ਭਾਈ ਤੇ ਕਿੱਲਿਆਂ ਵਾਲੀ, ਇਹ ਵੀ ਮੁਕਾਬਲਾ ਬਹੁਤ ਸੋਹਣਾ ਖੇਡਿਆ ਜਾਣਾ ਹੈ। ਕਿੱਲਿਆਂ ਵਾਲੀ ਤੇ ਕੋਟ ਭਾਈ। ਸੱਤ ਰਹਿ ਗਏ ਹੁਣ, ਛੇ ਰਹਿ ਗਏ, ਇੱਕ ਛੱਕਾ ਚਾਹੀਦਾ ਹੁਣ। ਬਹੁਤ ਸੋਹਣਾ ਕਿ ਤਾੜੀ ਮਾਰ ਦੋ ਜ਼ੋਰਦਾਰ, ਕਿੱਡਾ ਤਕੜਾ ਕੈਚ ਕੀਤਾ ਮੁੰਡੇ ਨੇ।
ਵੀਰੇ ਕੀ ਨਾਂ ਆਪਣਾ?
ਛੇ ਬਾਲਾਂ ਛੇ ਰਹਿ ਗਏ, ਛੇ ਬਾਲਾਂ ਛੇ ਰਹਿ ਗਏ ਜੀ,
ਛੇ ਪਏ ਆ
ਛੇ ਬਾਲਾਂ ਛੇ। ਖੜੋ ਯਾਰ, ਇੰਨਾ ਸਮਾਂ ਹੈ ਨਹੀਂ ਮੇਰਾ ਵੀਰ, ਨਾ ਆਪਾਂ ਇਕੱਠੇ ਹੋਈਏ, ਇਹ ਸਾਡੀ ਬੇਨਤੀ ਆ, ਹੁਣ ਇਕੱਠੇ ਨਹੀਂ ਹੋਣਾ ਆਪਾਂ।
ਵੀਰੇ। ਬਾਬਾ ਜੀ ਨੇ ਕਰਨਾ
ਇੱਧਰ ਮਲਕੀਤ ਪਟਵਾਰੀ ਸਾਹਿਬ ਸਾਡੇ,
ਵੀਰੇ। ਪਾਸੇ ਪਾਸੇ ਪਾਸੇ,
ਬਹੁਤ ਵੱਡਾ ਧੰਨਵਾਦ ਸਾਰੇ ਸਤਿਕਾਰਯੋਗ ਵੀਰਾਂ ਦਾ, ਸਾਡੇ ਸਹਿਯੋਗੀ ਸੱਜਣਾ ਦਾ।
ਸਾਇਲੈਂਟ ਕਰਕੇ ਲਾ।
ਬੈਟਿੰਗ ਕੋਟ ਭਾਈ ਦੀ ਨਾ ਬਾਈ, ਠੀਕ ਹੈ ਜੀ। ਕੋਟ ਭਾਈ ਤੇ ਕਿੱਲਿਆਂ ਵਾਲੀ, ਇਹ ਵੀ ਟੀਮਾਂ ਆ ਜਾਓ ਬਈ ਗਰਾਊਂਡ ਦੇ ਨੇੜੇ। ਕਿੱਲਿਆਂ ਵਾਲੀ ਟੀਮ ਦੀ ਬਾਲ ਹੋਣੀ ਹੈ, ਬੈਟਿੰਗ ਹੋਣੀ ਹੈ ਕੋਟ ਭਾਈ ਦੀ। ਅਗਲਾ ਮੁਕਾਬਲਾ ਵੀ ਬਹੁਤ ਚੋਟੀ ਦਾ ਖੇਡਿਆ ਜਾਣਾ ਹੈ। ਖੇਡੇ ਹੋਏ ਸ਼ਾਟ ਦੇ ਨਾਲ ਚਾਰ ਦੋ ਰਹਿ ਗਏ, ਪੰਜ ਬਾਲਾਂ ਦੋ, ਪੰਜ ਬਾਲਾਂ ਦੋ।
ਖੇਡ ਕੇ ਜਾਣਾ ਵੀਰੇ।
ਵਾਹ ਉਹ ਤੇਰੇ ਲਾਭਿਆ, ਬਹੁਤ ਸੋਹਣੀ ਬੈਟਿੰਗ ਕੀਤੀ ਹੈ ਮੁੰਡੇ ਨੇ। ਔਰ ਇਧਰਲੇ ਪਾਸੇ ਦੋ ਰਹਿ ਗਏ ਮੇਰੇ ਖਿਆਲ ਦੇ ਵਿੱਚ, ਪੰਜ ਬਾਲਾਂ ਦੇ ਵਿੱਚ ਸੇਖੋ ਸਾਹਿਬ ਦੋ ਰਹਿ ਗਏ ਆ। ਖੇਡਦੇ ਕਿਤੇ ਗਰਾਊਂਡ ਦੇ ਅੰਦਰ ਹਿੱਟ ਫੇਰ ਭਾਰੀ ਆ, ਹਾਲੇ ਕੁਝ ਨਹੀਂ ਕਹਿ ਸਕਦੇ। ਬਾਬਾ ਇਧਰਲੇ ਪਾਸੇ ਬੜਾ ਤਜਰਬੇਕਾਰ ਖਿਡਾਰੀ, ਅਸੀਂ ਤਜਰਬੇਕਾਰ ਪੁਰਾਣੇ, ਸਾਥੋਂ ਸਿੱਖ ਲੈ ਵੱਲ ਓਏ। ਇੱਧਰ ਚਾਰ ਬਾਲਾਂ ਦੇ ਵਿੱਚ ਦੋ ਰਹਿ ਗਏ ਹੁਣ, ਚਾਰ ਬਾਲਾਂ ਦੇ ਵਿੱਚ ਦੋ ਸਕੋਰ ਬਾਕੀ ਆ। ਮਣੀ ਆ ਗਿਆ ਹੁਣ ਨੌਜਵਾਨ ਮਣੀ, ਇੱਕ ਰਹਿ ਗਿਆ ਜੀ। ਤਿੰਨ ਬਾਲਾਂ, ਤਿੰਨ ਬਾਲਾਂ ਦੇ ਵਿੱਚ ਇੱਕ ਸਕੋਰ ਬਾਕੀ ਹੈ ਮੈਚ ਨੂੰ ਜਿੱਤਣ ਦੇ ਲਈ। ਤਿੰਨ ਬਾਲਾਂ ਇੱਕ। ਆਓ ਜੀ ਕਿੱਲਿਆਂ ਵਾਲੀ, ਲੈ ਵੀ ਚੱਲਦੇ ਮੈਂ ਦੀ ਜੇਤੂ ਟੀਮ ਬਾਦਲ। ਧੰਨਵਾਦ ਅਸ਼ਪਾਲਾਂ ਦੀ ਟੀਮ ਦੇ ਖਿਡਾਰੀਆਂ ਦਾ। ਅਸ਼ਪਾਲਾਂ ਵਾਲੇ ਮੁੰਡੇ ਬਹੁਤ ਸੋਹਣਾ ਖੇਡੇ, ਪਰ ਚੱਲਦੇ ਮੈਚ ਦੇ ਵਿੱਚੋਂ ਬਾਜੀ ਮਾਰ ਗਈ ਟੀਮ ਬਾਦਲ ਦੀ। ਆਓ ਮੇਰਾ ਵੀਰ, ਹੁਣ ਕਿੱਲਿਆਂ ਵਾਲੀ ਤੇ ਕੋਟ ਭਾਈ ਦਾ ਮੁਕਾਬਲਾ ਵੀ ਬਹੁਤ ਚੋਟੀ ਦਾ ਖੇਡਿਆ ਜਾਣਾ ਹੈ। ਆਜੋ ਜਲਦੀ ਦੇ ਨਾਲ।